ਡੈਡੀ ਇੱਧਰ ਆਓ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ।
ਕਿਹੜੀ ਗੱਲ ਕਰਨੀ ਆ?
ਉੱਥੇ ਬਹੋ।
ਆ ਕਰ ਲੈ ਜਿਹੜੀ ਕਰਨੀ ਭਰਾਵਾ ਤੂੰ ਹੀ।
ਨਵਦੀਪ ਤੂੰ ਵੀ ਆ ਜਾ। ਆ ਜਾ ਆ ਜਾ ਤੂੰ ਵੀ ਬਹਿ ਜਾ।
ਹੂੰ ਕੀ ਗੱਲ ਹੋ ਗਈ?
ਇਹ ਦੱਸੋ ਵੀ ਜਿਹੜੀ ਘਰ ਦੀ ਗੱਲ ਆ ਘਰ 'ਚ ਰੱਖੋ ਬਾਹਰਲਿਆਂ ਨੂੰ ਕਾਹਦੇ ਲਈ ਦੱਸਦੇ ਹੋ ਤੁਸੀਂ?
ਕੀ ਦੱਸਤਾ ਬਾਹਰ ਨੂੰ?
ਹੁਣ ਤਾਈ ਆਈ ਸੀ ਇਹਦੀ ਕਿੰਨੀ ਬੇਇੱਜ਼ਤੀ ਕਰਕੇ ਗਈ ਏ।
ਤੇ ਉਹਨੂੰ ਦੱਸ ਅਸੀਂ ਕੀ ਮਾੜੀ ਚੰਗੀ ਕਹੀ ਉਹ ਆਈ ਮੈਂ ਪਾਣੀ ਧਾਣੀ ਪੁੱਛਿਆ ਮੈਂ ਕਿਹਾ ਚੱਲ ਮੈਂ ਚਾਹ ਬਣਾ ਕੇ ਲਿਆਉਣੀ ਤੇ ਕਹਿੰਦੀ ਚਾਹ ਹੁਣ ਕਿਉਂ ਤੂੰ ਬਣਾਉਣੀ ਹੁਣ ਤੇ ਵਹੁਟੀ ਤੇ ਮੈਂ ਕਿਹਾ ਉਹ ਆਪਣੀ ਭੂਆ ਵੱਲ ਗਈ ਆ।
ਹੂੰ
ਆਹ ਗੱਲ ਹੋਈ ਇਹ ਤੋਂ ਵੱਡੀ ਕੋਈ ਗੱਲ ਹੀ ਨਹੀਂ ਹੋਈ ਹੈਗੀ।
ਜੇ ਏਦਾਂ ਕਿਹਾ ਹੁੰਦਾ ਤਾਂ ਉਹ ਬੇਇੱਜ਼ਤੀ ਨਾ ਦੀ ਕਰਦੀ ਉਹਨੇ ਆਪਣੀ ਕਦੀ ਦੱਸੀ ਗੱਲ ਆਣ ਕੇ ਤੁਹਾਨੂੰ ਇੱਥੇ?
ਤੇ ਉਹ ਤੇ ਉਹ ਸਿਆਣੀ ਬਿਆਣੀ ਸੀ ਉਹਨੇ ਇਹਨੂੰ ਕਹਿ ਦਿੱਤਾ ਵੀ ਪੁੱਤ ਨੌਂ ਧੀਆਂ ਏਦਾਂ ਜਾਂਦੀਆਂ ਨਹੀਂ ਚੰਗੀਆਂ ਲੱਗਦੀਆਂ
ਯਾਰ ਜੇ ਘਰ ਹੁੰਦੀ ਤਾਂ ਅਗਲੀ ਆਪੇ ਨਾ ਆਂਦੀ। ਕੰਮ ਤੇ ਤੁਸੀਂ ਆਪਣੀ ਗਲਤੀ ਤੇ ਮਿਲਦੇ ਨਹੀਂ ਕਿਸੇ ਬੰਨੇ ਵੀ।
ਠੀਕ ਆ ਡੈਡੀ।
ਜਿਹੜੇ ਪਿਛਲੇ ਬਜ਼ੁਰਗ ਹੁੰਦੇ ਉਹਨਾਂ ਨੂੰ ਨਹੀਂ ਇਹ ਕੰਮ ਚੰਗੇ ਲੱਗਦੇ। ਸਾਡੇ ਵਰਗੇ ਤਾਂ ਟਾਈਮ ਕੱਢ ਲੈਂਦੇ। ਉਹ ਆਂਦੇ ਅਸੀਂ ਤੇ ਕਦੀ ਕਦੀ ਬਾਹਰ ਨਹੀਂ ਨਿਕਲੀਆਂ ਹੈਗੀਆਂ। ਤੇ ਤੂੰ ਕੱਲ ਵਿਆਹੀ ਆਈ ਤਾਂ ਅੱਜ ਭੂਆ ਵੱਲ ਘਰ ਚੜੀ ਮੈਂ ਉਹਨੂੰ ਕਿਹਾ ਨਹੀਂ ਆਪੇ ਚਲ ਗਈ।
ਓਏ ਉਦੋਂ ਗੱਲਾਂ ਹੋਰ ਹੀ ਹੁਣ ਹੋਰ ਐ ਹੁਣ ਜ਼ਮਾਨਾ ਵੇਖੋ ਕਿੰਨਾ ਬਦਲ ਗਿਆ ਹੈ।
ਚਲ ਹੋਰ ਆ ਤੇ ਤੇ ਫਿਰ ਉਹ ਹੀ ਨਾ ਅੱਗੇ ਜ਼ਮਾਨਾ ਜਿਹੜਾ ਸੀ ਉਹ ਪਰਦੇ 'ਚ ਰਹਿੰਦਾ ਸੀ ਕੰਮ ਮੰਨਦੇ ਸੀ ਨਾ ਇੱਕ ਦੂਜੇ ਦੀ। ਹੁਣ ਨਹੀਂ ਮੰਨਦੇ ਤੇ ਫਿਰ ਪਰਦੇ ਤੇ ਖੁੱਲਣੀ ਆ ਫਿਰ ਗੁੱਸਾ ਕਾਹਦਾ ਵਾ?
ਵੇ ਮਿੰਟ ਨਹੀਂ ਲੱਗਾ ਤੇ ਜਾਂਦਿਆਂ ਕੰਨ ਭਰ ਛੱਡੇ ਉਦਾਂ ਦਾ ਇਹ ਝੁੱਡੂ
ਉਹ ਜਦੋਂ ਤੁਸੀਂ ਜ਼ਿਆਦਾ ਹੀ ਡੱਕਣਾ ਕਿਸੇ ਨੂੰ ਵੀ ਆਹ ਨਹੀਂ ਕੰਮ ਕਰਨਾ ਆਹ ਨਹੀਂ ਕਰਨਾ ਤੇ ਫਿਰ ਤਾਂ ਕਿਸੇ ਨੇ ਤੰਗ ਹੋਣਾ ਹੀ ਹੋਣਾ ਹੈ।
ਤੁਹਾਨੂੰ ਲੋੜ ਕੀ ਹੈ ਡੱਕਣ ਦੀ? ਜਿੱਥੇ ਮਰਜ਼ੀ ਜਾਓ ਤੂੰ ਵੀ ਜਾਇਆ ਕਰ ਨਾਲ।
ਨਹੀਂ ਕਿੱਡੀ ਕੁ ਵੱਡੀ ਇਹਨੂੰ ਗੱਲ ਕਹਿਤੀ। ਸਿਆਣੀ ਬੈਣੀ ਨੇ ਗੱਲ ਕੀਤੀ ਤੇ ਉਹ ਵੀ ਇਹਨੇ ਗੁੱਸਾ ਕੀਤਾ ਮੈਂ ਕਿੰਨੇ ਡੱਕਿਆ ਵਾ ਮੈਂ ਨਹੀਂ ਡੱਕਿਆ ਤੇ ਸਿਆਣੀ ਬੈਣੀ ਨੇ ਜਦੋਂ ਕਿਹਾ ਉਹਦੇ ਮੈਂ ਮੂੰਹ ਅੱਗੇ ਹੱਥ ਦੇ ਦਿੰਦੀ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੈਨੂੰ ਡੱਕਣ ਦੀ ਕੋਈ ਲੋੜ ਨਹੀਂ। ਜਿੱਥੇ ਜਾਂਦੇ ਜਾਂਦੇ।
ਜੇ
ਕਿਉਂ ਨਹੀਂ ਮੰਮੀ ਤੁਸੀਂ ਡੱਕਿਆ? ਜਦੋਂ ਮੈਂ ਚੱਲੀ ਹਾਂ ਤੁਸੀਂ ਵੀ ਕਿੰਨਾ ਬੋਲੇ ਤੇ ਡੈਡੀ ਜੀ ਵੀ ਕਿੰਨਾ ਬੋਲੇ ਸੀ।
ਤੇ ਤੈਨੂੰ ਇਹੋ ਕਿਹਾ ਸੀ ਨਾ ਵੀ ਪੁੱਤ ਨਹੀਂ ਜਾਈਦਾ ਕਿਸੇ ਦੇ ਘਰ ਇਦਾਂ ਦੇ
ਤੇ ਤੁਸੀਂ ਆਪੇ ਇੱਕ ਬੰਨੇ ਕਹਿੰਦੇ ਜਿੱਥੇ ਮਰਜ਼ੀ ਜਾਓ ਨਾ ਜਾਓ ਤੇ ਜੇ ਮੈਂ ਉੱਥੇ ਚਲ ਗਈ
ਤੇ ਹੁਣ ਅਸੀਂ ਇਹੋ ਕਹਿਣਾ ਹਾਰ ਕੇ ਜਦੋਂ ਤੁਸੀਂ ਮੰਨੀ ਨਹੀਂ ਕਿਸੇ ਦੀ।
ਓਏ ਅੱਗੇ ਵੀ ਤਾਂ ਉੱਥੇ ਰਹਿੰਦੀ ਰਹੀ ਹੈ।
ਵੀ ਅੱਗੇ ਵਾਲੀਆਂ ਗੱਲਾਂ ਛੱਡ ਛੱਡ ਹੁਣ ਉਹ ਗੱਲਾਂ ਨਹੀਂ ਕਿਤੇ ਰਹਿ ਗਈਆਂ ਹੁਣ ਉਹ ਵਿਆਹੀ ਆ ਉਹ ਗੱਲ ਬਾਰ-ਬਾਰ ਕਰਦਾ ਹੁੰਦਾ
ਜੇ ਜੇ ਤੁਹਾਨੂੰ ਜ਼ਿਆਦਾ ਸ਼ੱਕ ਹੁੰਦਾ ਤੁਸੀਂ ਨਾਲ ਚੱਲ ਜਿਆ ਕਰੋ।
ਨਾਲ ਮੈਨੂੰ ਉਹ ਖੜਦੀ ਉਹਦੀ ਤੇ ਭੂਆ ਨੇ ਉਹਨੂੰ ਤਾਂ ਪੱਕੀ ਕੀਤੀ ਹੈ ਵੀ ਤੂੰ ਕੱਲੀ ਆਵੀਂ।
ਲੈ ਕਿਉਂ ਨਹੀਂ ਮੰਮੀ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਚਲੋ ਮੇਰੇ ਨਾਲ ਉਹਨਾਂ ਘਰ ਚਲੀਏ ਤੁਸੀਂ ਆਪ ਹੀ ਆਂਦੇ ਅਸੀਂ ਉਹਨਾਂ ਘਰੇ ਜਾਣਾ ਨਹੀਂ ਆ।
ਉਹ ਨਾਲੇ ਤੈਨੂੰ ਪਤਾ ਤੇ ਹੈ ਵਾ ਵੀ ਅਸੀਂ ਤਾਂ ਪਹਿਲਾਂ ਤਾਂ ਨਹੀਂ ਕਿਹਾ ਸੀ ਵੀ ਅਸੀਂ ਉਹਨਾਂ ਦਾ ਰਿਸ਼ਤਾ ਨਹੀਂ ਗਾ ਲੈਣਾ। ਜ਼ਬਰਦਸਤੀ ਤੂੰ ਤੂੰ ਵਿਆਹ ਕੀਤਾ ਵਾ। ਸਾਡੀ ਨੀ ਉਹਨਾਂ ਨਾਲ ਮੰਨਦੀ ਨਾ ਸਾਨੂੰ ਉਹ ਚੰਗੇ ਲੱਗਦੇ ਆ।
ਚਲੋ ਠੀਕ ਆ ਪਰ ਅਸੀਂ ਤਾਂ ਜਾਣਾ ਆਉਣਾ ਜੀ।
ਤੁਸੀਂ ਜਾਓ ਤੁਹਾਡਾ ਨਹੀਂ ਸਰਦਾ ਤੇ ਤੁਸੀਂ ਜਾਓ ਸਾਡਾ ਤਾਂ ਸਰਦਾ ਅਸੀਂ ਤੇ ਨਹੀਂ ਹੋ ਜਾਣਾ।
ਬਸ ਠੀਕ ਆ ਪੁੱਤ ਮਾਂ ਪਿਓ ਦੀ ਕਿਹੜੀ ਲੋੜ ਆ? ਬਸ ਠੀਕ ਆ ਭੂਆ ਚਾਹੀਦੀ ਆ।
ਤੈਨੂੰ ਉਹ ਚੰਗੇ ਲੱਗਦੇ ਆ ਨਾ ਤੇ ਤੂੰ ਉਹਨਾਂ ਨਾਲ ਵਰਤ ਲਾ।
ਹੋਰ ਨਹੀਂ ਕੁਛ ਚਾਹੀਦਾ ਤੈਨੂੰ
ਉਹ ਗੱਲ ਚੰਗੇ ਦੀ ਨਹੀਂ ਹੈਗੀ। ਉਹ ਤੁਸੀਂ ਜਾਣ ਕੇ ਘਰ ਚ ਲੜਾਈ ਪਾਉਂਦੇ ਹੋ।
ਮੇਰੀ ਸੁਣ ਗੱਲ ਤੂੰ ਸਿਆਣਾ ਤੂੰ ਨਿਆਣਾ ਨਹੀਂ। ਜੋ ਪੈਲੀ ਮਰਲਾ ਪਿਓ ਕੋ ਲੈਣਾ ਭੂਆ ਨੇ ਤਾਂ ਨਹੀਂ ਨਾ ਦੇ ਦੇਣਾ ਉਹਨੇ ਆਪਣੇ ਪੁੱਤ ਨੂੰ ਦੇਣੀ ਪੈਲੀ।
ਉਹ ਮੈਂ ਕਿਹੜਾ ਉਹਦੇ ਕੋਲ ਲੈਣ ਜਾਣ ਡਿਆ ਆ।
ਦੇਣਾ ਹੋਣਾ ਉਹਨੇ ਇਹਨਾਂ ਨੂੰ ਸਾਰਾ ਕੁਝ ਕਿ ਇਹ ਹੁਣ ਦੂਜਾ ਪੁੱਤ ਬਣਿਆ ਉਹਦਾ।
ਚੰਗਾ
ਕਰੀ ਜਿਹੜੀਆਂ ਭੂਆ ਨਾ ਉਹ ਨਹੀਂ ਮਾਵਾਂ ਬਣ ਸਕਦੀਆਂ ਹੁੰਦੀਆਂ। ਜੋ ਮਰਜ਼ੀ ਸੋਨੇ ਦੇ ਉਹ ਵਿਖਾਈ ਦਓ।
ਜੇ ਤੁਸੀਂ ਇਦਾਂ ਹੀ ਕਰਨਾ ਨਾ ਤਾਂ ਸਾਨੂੰ ਵੱਖ ਕਰ ਦਿਓ।
ਤੇਰੇ ਮੂੰਹ ਇਹ ਗੱਲ ਕਿੱਦਾਂ ਨਿਕਲ ਗਈ ਵੱਖ ਵੱਲੋਂ? ਕਦੀ ਸੋਚੀ ਇਹ ਗੱਲ? ਅੱਜ ਏਡੀ ਛੇਤੀ ਏਡਾ ਵੱਡਾ ਫੈਸਲਾ ਲੈ ਲਿਆ ਈ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਬਾਕੀ ਜੇ ਤੈਨੂੰ ਜਾਪਦਾ ਨਾ ਵੀ ਤੂੰ ਵੱਖ ਹੋ ਕੇ ਵਧੀਆ ਵਾ ਤੇ ਤੂੰ ਵੱਖ ਹੋ ਜਾ ਕੋਈ ਗੱਲ ਨਹੀਂ।
ਕਰ ਦੋ ਤੁਸੀਂ।
ਆਹ
ਇਹ ਸਾਰਾ ਕੁਝ ਜੀਵਨ ਡਈ ਜੇ ਕਰਾਉਣ ਭੁਲੇਖੇ 'ਚ ਨਾ ਰਹੋ।
ਉਹ ਕਿਤੇ ਨਹੀਂ ਉਹ ਡਈ ਕਰਾਉਣ।
ਉਹ ਤੇ ਮੰਮੀ ਕੁਝ
ਤੂੰ
ਆ ਤੁਸੀਂ ਜਾਣ
ਕਹਿੰਦੇ ਹੋਣੇ ਆ।
ਉਹਨਾਂ ਦਾ ਕਿਉਂ ਨਾਂ ਲੈਣੀ ਹੈ ਬਾਰ-ਬਾਰ ਜਦੋਂ ਆਪਣੇ ਨਹੀਂ ਚੰਗੇ।
ਇਹਨਾਂ ਨੇ ਇੱਕ ਦਿਨ ਨਹੀਂ ਆਖਿਆ ਵੀ ਸਾਡਾ ਮਾਂ ਪਿਓ ਸਹੀ ਹੈ ਬਸ ਉਹ ਨਹੀਂ ਮਾੜੇ ਉਹ ਨਹੀਂ ਕੋਈ ਗੱਲ ਕਰਦੇ।
ਤੁਸੀਂ ਆਂਦੇ ਵੀ ਬੰਦਸ਼ ਚ ਰਹੋ ਸਾਡੇ ਕੋਲ ਨਹੀਂ ਜੇ ਰਿਹਾ ਜਾਂਦਾ।
ਹੂੰ
ਇੱਕ ਬੰਨੇ ਤੁਸੀਂ ਆਂਦੇ ਵੀ ਜਾਓ ਆਓ ਤੇ ਦੂਜੇ ਬੰਨੇ ਤੁਸੀਂ ਡੱਕਦੇ ਵੀ ਜੇ। ਸਾਨੂੰ ਵੱਖ ਕਰੋ ਅਸੀਂ ਆਪਣੀ ਪਕਾਈਏ ਤੁਸੀਂ ਆਪਣੀ ਪਕਾਓ।
ਚੱਲ ਇਦਾਂ ਹੀ ਕਰ ਲੈ ਜੇ ਤੈਨੂੰ ਇਦਾਂ ਸਹੀ ਲੱਗਦਾ ਨਾ। ਠੀਕ ਆ ਪਕਾ ਲਓ ਤੁਸੀਂ ਆਪਣੀ।
ਤੇ ਜਦੋਂ ਵੱਖ ਹੋਣਾ ਨਾ ਕੋਈ ਸਿਆਣਾ ਬੰਦਾ ਵਿੱਚ ਭਲਣਾ ਜੇ।
ਸਿਆਣਾ ਕਿਹੜਾ ਭਾਲਣਾ ਵਾ?
ਤੇਰੇ ਨਾਨਕੇ ਨੂੰ ਲੈ ਆਵਾਂਗੇ ਹੋਰ ਨਹੀਂ ਕਿਸੇ ਨੂੰ ਅਸੀਂ ਬਿਠਾਲਣਾ ਹੈਗਾ।
ਆਪਾਂ ਨਾਨਕਿਆਂ ਨੂੰ ਕਾਹਦੇ ਲਈ ਲਿਆਉਣਾ ਵਿੱਚ? ਇਹਦੇ ਲਈ ਨੇ ਭੂਆ ਫੁੱਫੜ ਨੂੰ ਨਾਲ ਨਾਲੇ ਵਿਚੋਲੇ ਨੇ।
ਮੇਰੀ ਗੱਲ ਨਾ ਧਿਆਨ ਨਾਲ ਸੁਣ ਲੈ ਕੰਨ ਖੋਲ ਕੇ। ਜੇ ਉਹਨਾਂ ਨੂੰ ਵੇਚ ਲਿਆ ਨਾ ਅਸੀਂ 1 ਰੁਪਏ ਦੀ ਚੀਜ਼ ਨਹੀਂ ਦੇਣੀ। ਹੋਰ ਜਿਹਨੂੰ ਮਰਜ਼ੀ ਲੈ ਆ।
ਭੂਆ ਫੁੱਫੜ ਨੂੰ ਤਾਂ ਹੀ ਤੇ ਲਿਆਂਦਾ ਵਾ ਵੀ ਉਹਨਾਂ ਸਾਡੇ ਵੱਲ ਦੀ ਗੱਲ ਨਹੀਂ ਕਰਨੀ ਉਹਨਾਂ ਇਹਨਾਂ ਵੱਲ ਦੀ ਕਰਨੀ।
ਤੇ ਸਾਡੇ ਕੋਲ ਵੀ ਲੈ ਲੂਗਾ। ਜ਼ਮੀਨ ਮੇਰੇ ਨਾਂ ਤੇ ਆ ਘਰ ਮੇਰੇ ਨਾਂ ਤੇ ਆ। ਇਹਨੂੰ ਕਹ ਜਾ ਲਿਆ ਉਹਨਾਂ ਨੂੰ ਤੇ ਲੈ ਕੇ ਦੱਸੀ ਮੇਰੇ ਕੋਲ ਭਲਾ ਕੋ
ਮਾਮੇ ਮਾਸੀਆਂ ਨੂੰ ਤਾਂ ਤਾਂ ਨਹੀਂ ਲਿਆਉਂਦਾ ਵੀ ਉਹ ਤੁਹਾਡੀ ਨਾਲ ਗੱਲ ਕਰ ਜਾਣ। ਕੀ ਲੋੜ ਉਹਨਾਂ ਨੂੰ ਸਾਡੀ ਕਰਨੀ ਉਹ ਵੀ ਤੇਰੇ ਵਾਸਤੇ ਵੀ ਓਨੇ ਹੀ ਨੇ।
ਤੂੰ ਹੁਣ ਭੂਆ ਫੁੱਫੜ ਨੂੰ ਲੈ ਆਈ ਨਾਲ ਚੰਗਾ ਤੇ ਲੱਲੀ ਜੋ ਲੈਣਾ ਮੇਰੇ ਕੋਲ।
ਲਵਾਂਗੇ ਲੈਣਾ ਕਿਉਂ ਨਹੀਂ ਆ?
ਲੱਲੀ ਫਿਰ ਲੈ ਆਈ ਉਹਨੂੰ ਨਾਲ ਜਾ ਲਿਆ ਕੇ ਉਹਨੂੰ ਫਿਰ ਲਿਆ।
ਤੁਸੀਂ ਤਾਂ ਕੋਈ ਲੜਨ ਡਏ ਉਹਦੇ
ਮੈਂ ਲੜਨਾ ਹੀ ਹੁਣ ਮੈਂ ਸਿੱਧਾ ਵਾਂ।
ਵੇਖ ਲਓ।
ਮੈਂ ਇੱਕ ਰੁਪਈਏ ਦੀ ਚੀਜ਼ ਨਹੀਂ ਤੈਨੂੰ ਦੇਣੀ ਵੱਖ ਹੋਣਾ ਸੌ ਵਾਰੀ ਹੋ ਮੈਂ ਉਹਨਾਂ ਨੂੰ ਨਹੀਂ ਵਿੱਚ ਸਰੀਕਾਂ ਨੂੰ ਭਾਲਣਾ।
ਕੋਈ ਸ਼ਰਮ ਜਾ ਹੈਗੀ
ਭੂਆ ਫੁੱਫੜ ਆਉਣਗੇ ਤੇਰੀ ਘਰ ਵਾਲੀ ਦੇ ਮੇਰੇ ਉਹ ਕੱਖ ਨਹੀਂ ਲੱਗਦੇ।
ਆਪਣੇ ਪਿਓ ਦੇ ਹੁੰਦਿਆਂ ਕਿੱਦਾਂ ਬੋਲਣ ਡਿਆ ਵਾਂ?
ਉਹ ਤੁਹਾਡਾ ਭਰਾ ਹੀ ਏ।
ਮੇਰਾ ਕੋਈ ਭਰਾ ਭਰੂ ਨਹੀਂਗਾ ਜਿਹੜਾ ਮੇਰੇ ਖੂਨ ਦਾ ਪਿਆਸਾ ਉਹ ਮੇਰਾ ਕਹਿੰਦਾ ਭਰਾ ਓਏ। ਸਾਰੀ ਉਮਰ ਸਾਡਾ ਨੁਕਸਾਨ ਕਰਦੇ ਰਹੇ ਆ ਭਰਾ ਵਾ ਉਹ
ਉਹ ਮੈਨੂੰ ਤੇ ਭਾਈ ਤੱਕ ਪਤਾ ਨਹੀਂ ਲੱਗਾ ਕੀ ਨੁਕਸਾਨ ਉਹਨੇ ਕਰਤਾ ਤੁਹਾਡਾ।
ਨਾ ਤੈਨੂੰ ਕਾਹਨੂੰ ਤੈਨੂੰ ਕਾਹਨੂੰ ਪਤਾ ਵਾ? ਤੇਰਾ ਬੇੜਾ ਤਾਂ ਰੁੜਨ ਡਿਆ ਸਾਰੇ ਘਰ ਦਾ ਤੈਨੂੰ ਰੜੇ ਨੂੰ ਤੈਨੂੰ ਦੇਣ ਡਿਆ। ਤੇਰੀਆਂ ਅੱਖਾਂ ਦੇ ਉੱਤੇ ਪਰਦਾ ਪਿਆ ਤੇਰਾ ਖੁੱਲ ਜੂਗਾ ਪਰਦਾ ਕਿਤੇ ਟਾਈਮ ਆਊਗਾ ਤੇ।
ਕੋਈ ਗੱਲ ਨਹੀਂ ਜੇ ਸਾਡੇ ਨਾਲ ਕਰਦੀ ਹੈ ਨਾ ਜੀਵਨ ਉਹਦੇ ਵੀ ਇਦਾਂ ਹੀ ਅੱਗੇ ਆਉਣੀਆਂ ਵੇਖੀ ਸਹੀ ਉਹਦੇ ਘਰ ਵੀ ਨੂੰਹ ਆਈ ਹੈ ਲੱਗ ਪਤਾ ਜਾਏਗਾ।
ਓਏ ਤੁਹਾਡੇ ਵਰਗੀ ਨਹੀਂ ਆ ਕਦੇ ਆਈ ਉਧਰੋਂ ਆਵਾਜ਼?
ਉਹਨੂੰ ਕੀ ਲੋੜ ਆ? ਸਾਰੇ ਪਾਸੇ ਗੋਲ ਮੋਲ ਕਰਕੇ ਤੇ ਅੰਦਰੇ ਪਾ ਲੈਂਦੀ ਵੀ ਚਾਚਿਆਂ ਤਾਇਆਂ ਦੇ ਘਰ ਪਤਾ ਨਾ ਲੱਗੇ। ਸਾਨੂੰ ਕਿਹੜੀ ਭੁੱਲ ਵਾ, ਸਾਰਾ ਭੁਲੇਖਾ ਨਹੀਂ ਸਾਨੂੰ ਕੋਈ
ਤੁਸੀਂ ਜੋ ਹੈਗੇ ਜੇ ਦੱਸਣ ਨੂੰ ਸਾਰਿਆਂ ਨੂੰ ਜਿਹੜਾ ਕੋਈ ਘਰ ਚ ਆਇਆ ਵੀ ਆਪਣੀ ਨੂੰਹ ਦੀਆਂ ਗੱਲਾਂ ਦੱਸਦੀ ਏ।
ਜਾਣਿਆ ਨੂੰ ਨਾਲੇ ਹੁਣ ਤੂੰ ਆਖੋ ਨਾ ਉਹਨੇ ਲੋਕਾਂ ਨੂੰ ਪਤਾ ਲੱਗਣਾ ਸਾਰੇ ਪਿੰਡ 'ਚ ਉਸੇ ਵੇਲੇ ਪਤਾ ਲੱਗਣਾ।
ਉਹ ਜਾਣ ਕੇ ਤੁਸੀਂ ਮਜਬੂਰ ਕਰਨ ਡਏ ਉਹਦੇ।
ਆਹੋ ਅਸੀਂ ਮਜਬੂਰ ਕਰਨੇ ਅਸੀਂ ਤੇ ਤੇਰੀ ਵੇਲਣੇ 'ਚ ਬਾਂਹ ਦਿੱਤੀ ਫੜ ਕੇ।
ਹੋਰ ਵੇਲਣੇ 'ਚ ਬਾਂਹ ਕਿੱਦਾਂ ਦੇਣੀ ਜੇ ਸਿਰ ਹੀ ਰਹਿ ਗਿਆ ਦੇਣ ਵਾਲਾ ਤੇ ਨਾਲ ਇਹ ਨਾ ਸੋਚਿਓ ਵੀ ਇਹਦੇ ਕਰਕੇ ਵੱਖ ਹੋਣ ਡਿਆ ਆ ਤੁਹਾਡੇ ਕਰਕੇ ਹੋਣ ਡਿਆ ਸਭ ਕੁਝ। ਚੱਲ ਚੱਲੀਏ।
ਹਾਂ ਅਸੀਂ ਤੇ ਬੜੇ ਮਾੜੇ ਆ ਅਸੀਂ ਤੇ ਬੜਾ ਨੁਕਸਾਨ ਕੀਤਾ ਤੇਰਾ। ਰੋਏਗਾ ਕਿਸੇ ਰੋਜ਼ ਨੂੰ?
ਵੇਖਿਆ ਕਿੱਥੋਂ ਬੋਲਦਾ? ਕੋਈ ਹੈ ਇਹਨੂੰ ਅਕਲ? ਕਿਤੇ ਅਕਲ ਤਾਂ ਲਾਗੋਂ ਦੀ ਨਹੀਂ ਨੰਗੀ।
ਮੈਂ ਨਾ ਵੀ ਵਿਆਹ ਮਗਰੋਂ ਹੋਇਆ ਵਾ ਅੱਗੇ ਅੱਗੇ ਪਹਿਲਾਂ ਭੱਜਾ ਫਿਰਦਾ ਬੱਕਰੀ ਦਾ ਮੇਮਣਾ।
ਕਿੰਨੀ ਇੱਜ਼ਤ ਕਰਦਾ ਹੁੰਦਾ ਸੀ ਕਿਤੇ ਸਾਡੇ ਤੋਂ ਬਗੈਰ ਇਹਨੇ ਕਿਤੇ ਉੱਥੇ ਨਹੀਂ ਜਾਣਾ ਹੁੰਦਾ। ਤੇ ਹੁਣ ਐਵੇਂ ਸਿਆਣਿਆਂ ਨੇ ਆਖਿਆ ਵੀ ਨੂੰਹਾਂ ਆ ਜਾਂਦੀਆਂ ਤੇ ਮੁੰਡਿਆਂ ਨੂੰ ਮਗਰ ਲਾ ਲੈਂਦੀਆਂ ਨੇ ਤੇ ਘਰ 'ਚ ਲੜਾਈਆਂ ਪੈ ਜਾਂਦੀਆਂ ਨੇ
ਉਹ ਚੰਗੇ ਉਹਨਾਂ ਚਿਰ ਹੀ ਹੁੰਦੇ ਆ ਜਿੰਨਾ ਚਿਰ ਵਿਆਹ ਨਹੀਂ ਹੁੰਦਾ। ਕਰਤੂਤ ਦਾ ਤਾਂ ਬਾਅਦ ਚ ਪਤਾ ਲੱਗਦਾ ਵੀ ਇਹ ਕਿੰਨੇ ਕੁ ਜੋਗੇ ਆ।
ਥੋੜਾ ਬਹੁਤਾ ਆਪਣੇ ਵੀ ਦਿਮਾਗ ਨਾਲ ਚੱਲਣਾ ਚਾਹੀਦਾ ਵੀ ਮਾਂ ਪਿਓ ਕਿਹੜੇ ਥਾਂ ਤੇ ਰੱਖਣਾ ਇਹੀ ਇਹ ਥੋੜਾ ਨਹੀਂ ਵੀ ਘਰ ਵਾਲੀ ਦੇ ਨਾਲ ਲੜ ਉਹਨੂੰ ਵੀ ਆਪਣੇ ਜੀਆਂ ਵਾਂਗੂ ਰੱਖੇ ਸਾਨੂੰ ਵੀ ਆਪਣਾ ਮਾਂ ਪਿਓ ਸਮਝੇ।
ਵੇਖ ਕਿਹੜੀ ਸਲਾਹ ਕਰਕੇ ਬੈਠੇ ਆ ਹੈ ਇਹਨਾਂ ਦੀ ਪੱਕੀ ਸਲਾਹ ਉਹਨਾਂ ਨਾਲ ਹੋਈ ਹੋਊਗੀ ਉਹਨਾਂ ਵੀ ਕਿਹਾ ਨਾ ਹੋ ਤੁਸੀਂ ਵੱਖ ਕੋਈ ਗੱਲ ਹੀ ਨਹੀਂ ਤੁਹਾਡੀ ਨਹੀਂ ਨਿਭਦੀ ਤੇ ਵੱਖ ਹੋ ਜਾਓ।
ਬਸ ਭੂਆ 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 ਭੂਆ।
ਨਵਦੀਪ ਹਾਂ ਛੱਡ ਆਣ ਕੇ ਕਰ ਲਈ ਆ ਚਲੇ ਤੇਰੀ ਭੂਆ ਨਾਲ।
ਹਾਂਜੀ। ਕਿਉਂ ਉਹਨਾਂ ਘਰੇ ਕੀ ਕਰਨ ਜਾਣਾ?
ਉਹ ਆਇਆ ਗੱਲਬਾਤ ਕਰਕੇ ਲਿਆਉਂਦੇ ਆ ਉਹਨਾਂ ਨੂੰ ਇੱਧਰ।
ਨਹੀਂ ਪਿੰਦਰ ਰਹਿਣ ਦੋ ਛੱਡੋ ਠਾਂ। ਐਵੇਂ ਘਰ ਵਿੱਚ ਲੜਾਈ ਪਾਉਣੀ ਆ।
ਨਵਦੀਪ ਅੱਗੇ ਲੜਾਈ ਪਈ ਤੇ ਹੈ ਹੀ ਏ। ਹੋਰ ਇਹ ਤੋਂ ਵੱਧ ਕੀ ਹੋਣਾ?
ਐਵੇਂ ਡੈਡੀ ਫੇਰ ਔਖੇ ਹੋਣਗੇ ਤੁਹਾਨੂੰ ਪਤਾ ਹੀ ਆ ਕੱਲ ਕਿੱਦਾਂ ਬੋਲਦੇ ਸੀ। ਅਗਲੇ ਤੇ ਆਂਦੇ ਮੈਂ ਤੁਹਾਨੂੰ 1 ਰੁਪਈਏ ਦੀ ਚੀਜ਼ ਨਹੀਂ ਦੇਣੀ ਭੂਆ ਫੁੱਫੜ ਨੂੰ ਲਿਆ ਕੇ ਨਾ ਤੇ ਉਹ ਵੀ ਤੁਸੀਂ ਹੱਥੋਂ ਗਵਾ ਲੈਣੀ ਹੈ ਜੇ ਮਾੜੀ ਮੋਟਾ ਤੁਹਾਨੂੰ ਕੁਝ ਮਿਲਣਾ ਹੋਇਆ ਤੇ।
ਉਹ ਮਿਲੇਗਾ ਸਭ ਕੁਝ ਆ ਮੇਰਾ ਚਾਚਾ ਮਿਲਿਆ ਸੀ ਬਾਹਰ। ਤੇ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਘਰੇ ਜਾਂਦੇ ਘਰੇ ਜਾਂਦੇ ਮੈਂ ਕਿਹਾ ਅਸੀਂ ਆਉਣ ਲੱਗੇ ਜਾਂਦੇ ਆ ਜਾਓ।
ਵੇਖ ਲਓ ਪਿੰਦਰ ਹੁਣ ਤੁਸੀਂ ਦੇ ਸਭ ਕੁਝ ਕਰਨ ਤੇ ਕੱਲ ਨੂੰ ਮੁੜ ਕੇ ਮੇਰਾ ਨਾਂ ਲੱਗਣਾ ਵਾ ਕਿ ਇਹਨੇ ਸਭ ਕੁਝ ਕਰਾਇਆ ਵਾ। ਮੈਂ ਤੇ ਆਂਦੀ ਰਹਿਣ ਦੋ ਜ਼ਰੂਰੀ ਘਰ ਵਿੱਚ ਲੜਾਈ ਪਾਉਣੀ ਆ।
ਉਹ ਨਹੀਂ ਕੁਝ ਵੀ ਕਹਿੰਦਾ ਜਾਣਾ ਹੀ ਤੇ ਆ ਜਾ ਜੇ ਨਹੀਂ ਤੇ ਮੈਂ ਚੱਲਿਆ ਗੱਲਾਂ।
ਚਲੋ ਫੇਰ।
ਕੀ ਕਰੀ ਜਾਨੀ ਆ?
ਕਰਨਾ ਕੀ ਜੋ ਸਾਡੀ ਕਿਸਮਤ ਵਿੱਚ ਵਾ। ਮੈਂ ਕਿਹਾ ਚੱਲ ਕੰਮ ਕਰ ਲਾਂ ਹੋਰ ਕੀ ਕਰਨਾ।
ਕਿਸਮਤ ਵਿੱਚ ਮੈਂ ਕਿਹਾ ਦੇਖਣ ਨਹੀਂ ਡਏ ਦੋਵੇਂ ਕਿੱਥੇ ਗਏ ਆ?
ਉੱਡ ਗਏ ਨੇ ਭੂਆ ਵੱਲ ਫੇਰ।
ਉਧਰ ਗਏ ਆ?
ਆਹੋ ਉੱਧਰ ਗਏ ਨੇ।
ਲਿਆਓਗੇ ਫਿਰ ਇਹਦੇ ਕੰਨ ਭਰ ਕੇ ਚੰਗੀ ਤਰ੍ਹਾਂ ਹੈ?
ਚਲੋ ਕੋਈ ਨਹੀਂ ਜੇ ਸਾਡੇ ਅੱਗੇ ਡਈ ਹੈ ਨਾ ਬੀਜਣ ਤੇ ਕੋਈ ਨਹੀਂ ਉਹਦੇ ਅੱਗੇ ਵੀ ਰੱਬ ਨੇ ਵੇਖੀ ਏਦਾਂ ਹੀ ਕੰਡੇ ਬੀਜਣੇ।
ਯਾਰ ਇਹ ਬੜੀ ਮਾੜੀ ਗੱਲ ਵਾ ਹੈ? ਵੀ ਇਹ ਉਹਨਾਂ ਦੇ ਵਿਸ਼ਵਾਸ ਕਰੀ ਜਾਂਦੇ ਆ ਤੇ ਆਪਣੇ ਮਾਂ ਪਿਓ ਨੂੰ ਸਮਝਦੇ ਕੱਖ ਨਹੀਂ।
ਸਾਡਾ ਮੁੰਡਾ ਹੀ ਨਹੀਂ ਸਮਝਣ ਡਿਆ ਅਸੀਂ ਉਹਨੂੰ ਕੀ ਕਹਿਣਾ?
ਇਹ ਉਧਰ ਹੁਣ ਪਤਾ ਨਹੀਂ ਕਿਹੜੀ ਸਕੀਮ ਬਣਾ ਕੇ ਲਿਆਉਣੀ ਇਹਨਾਂ ਨੇ ਫਿਰ।
ਕੋਈ ਨਹੀਂ ਜੋ ਕਰਦੇ ਆ ਨਾ ਇਹਨਾਂ ਨੂੰ ਕਰ ਲੈਣ ਦੋ ਵੇਖੀ ਜਾਏਗੀ ਆਪੇ ਭੁੱਖੇ ਮਰਨਗੇ। ਸਦਾ ਤਾਂ ਅਸੀਂ ਬੈਠੇ ਹੀ ਨਹੀਂ ਰਹਿਣਾ।
ਮੈਂ ਜ਼ਮੀਨ ਤਾਂ ਨਹੀਂ ਇਹਨੂੰ ਦੇਣੀ ਦੇਣੀ ਏਦਾਂ ਦੇ ਕੰਮ ਕੀਤੇ ਤੇ।
ਜ਼ਮੀਨ ਕਿੱਦਾਂ ਨਾ ਦਊਗੇ ਤਾਂ ਦੇਣੀ ਪੈਣੀ।
ਇਹ ਨਾ ਨਾ ਲਵਾਵਾਂਗੇ ਵਾਹ ਨੂੰ ਦੇਖ ਲਾਂਗੇ।
ਮੈਂ ਜਿੱਦਾਂ ਮਰਜ਼ੀ ਹੁਣ ਕਰੋ ਮੈਂ ਦੱਸ ਕੀ ਕਰਾਂ ਮੈਂ ਤੇ ਆਪ ਬੜੀ ਤੰਗ ਵਾਂ ਫਿਰ ਕੁਛ। ਮੈਂ ਨਹੀਂ ਹਾਂ ਕਿਤੇ ਮੁੰਡਾ ਵਿਆਹਾਂਗੇ।
ਉਦੋਂ ਤੈਨੂੰ ਮੈਂ ਇੱਕ ਗੱਲ ਦੱਸਾਂ ਇੱਕ ਗੱਲ ਉਹ ਚੰਗਾ ਹੀ ਆਪਣਾ ਕੋਈ ਵਿਹੜਾ ਅੱਧਾ ਸਾਫ਼ ਕਰਿਆ ਕਰੂ ਅੰਦਰ ਸਾਫ਼ ਕਰਿਆ ਕਰੂ ਕੋਈ ਰੋਟੀਆਂ ਆਪਣੀਆਂ ਪਕਾਊ ਪੱਕੀਆਂ ਫੜ ਕੇ ਖਾ ਲੈਂਦੇ ਦੋਵੇਂ ਜੀ।
ਕਰੂਗੀ ਤੇ ਤਾਂ ਹੀ ਹੈ ਨਾ।
ਤਾਂ ਪੰਜ ਸੱਤ ਫੁਲਕੇ ਲਾਇਆ ਕਰੀ ਦੋਵੇਂ ਜਣੇ ਤੇ ਸਾਡਾ ਟਾਈਮ ਲੰਘ ਜਿਆ ਕਰਨਾ। ਠੀਕ ਆ ਕਿ ਨਹੀਂ? ਨਾਲੇ ਕਿਤੇ ਵਾਂਡੇ ਟਿੰਡੇ ਗਏ ਅਸੀਂ ਕਿ ਮਰ ਚੱਲੇ ਇੱਥੇ ਘਰ ਨਾਲ ਹੀ ਹਰ ਵੇਲੇ ਚੰਬੜ ਚੰਬੜ ਕੇ।
ਮੈਂ ਕਹਿੰਦੀ ਹਾਂ ਨੂੰਹ ਆਊਗੀ ਤੇ ਸੁੱਖ ਹੋਊਗਾ ਤੇ ਜੇ ਆਪ ਹੀ ਹੱਥ ਲੂਏ ਤੇ ਫਿਰ ਫਾਇਦਾ ਕੀ ਹੋਇਆ?
ਹੂੰ ਨੂੰ ਆਊਗੀ ਤੇ ਸੁੱਖ ਸੁੱਖ ਕਰਮਾਂ ਦਾ ਹੁੰਦਾ ਵਾ। ਸੁੱਖ ਲੈਣ ਵਾਲਾ ਤਾਂ ਕੰਮ ਬਣਿਆ ਹੀ ਨਾ।
ਲੋਕਾਂ ਦੀਆਂ ਕਿਤੇ ਨੌਵਾਂ ਵਾਂ ਦਉਂ ਦਉਂ ਕਰਦੀਆਂ ਫਿਰਦੀਆਂ ਨੇ।
ਨੀ ਪਹਿਲੇ ਦਿਨ ਹੀ ਪੁੱਠੀ ਰੱਖੀ ਗਈ ਨਾ। ਮੁੰਡਾ ਚੜ ਗਿਆ ਨਾ ਉਹਨਾਂ ਦੇ ਹੱਥਾਂ ਤੇ। ਕੀ ਕਰਨਾ ਹੈ ਫਿਰ?
ਚਲੋ ਫਿਰ ਹੁਣ ਜੋ ਕਿਸਮਤ ਵਿੱਚ ਹੈ ਵੇਖੀ ਜਾਊਗੀ ਹੁਣ ਆ ਬਏਗੀ ਫੇਰ ਰੋਟੀ ਦੇ ਟਾਈਮ ਤੇ।
ਚੱਲ ਲਾ ਤੜਕਾ ਤੁੜਕਾ ਰੋਟੀ ਦਿਖਾਈਏ ਮਾਸਾ।
ਚਾਚਾ ਜੀ ਆਉਂਗੇ ਜੇ?
ਉਹ ਬੱਲੇ ਬੱਲੇ ਪਿੰਦਰ ਸਿੰਘ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੁੱਤ ਕੀ ਹਾਲ? ਠੀਕ ਠਾਕ ਸਭ?
ਵਧੀਆ ਹਾਂਜੀ ਹਾਂਜੀ ਵਧੀਆ।
ਉਹ ਮੈਂ ਤਾਂ ਤੈਨੂੰ ਢੀਕਣ ਡਿਆ ਸੀ।
ਉਹ ਬਸ ਇਹਨੂੰ ਡਹਿ ਪਿਆ ਮੈਂ ਕਿਹਾ ਚੱਲ ਆ ਚੱਲੀਏ ਡੇ ਕੰਮ ਕੁੰਮ ਕਰਨ ਮੈਂ ਕਿਹਾ ਆਣ ਕੇ ਕਰ ਲਈ।
ਅੱਛਾ ਅੱਛਾ ਅੱਛਾ। ਹੂੰ ਹੂੰ ਹੋਰ ਸਭ ਠੀਕ ਠਾਕ ਆ?
ਵਧੀਆ ਵਧੀਆ।
ਉਹ ਜੀਵਨ ਹੈ ਉਹ ਬਾਹਰ ਆ ਤੇਰੀ ਭਤੀ ਆਈ ਆ।
ਹਾਂਜੀ। ਲੈ ਮੇਰੀ ਭਤੀ ਆਈ ਆ।
ਆਹੋ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਮੇਰੀ ਧੀ ਦਾ ਹੈ?
ਵਧੀਆ ਵਧੀਆ।
ਵੇਖਾਂ ਵਿਹੜੇ ਚ ਰੌਣਕਾਂ ਲੱਗੀਆਂ ਕਿ ਨਹੀਂ?
ਮੈਂ ਕਿਹਾ ਮੈਂ ਗੱਲ ਹੀ ਕੋਈ ਨਹੀਂ
ਜਦੋਂ ਆਉਂਦੇ ਕਿਤੇ ਘਰ ਭਰ ਜਾਂਦਾ ਵਾ। ਹੈ ਆਹ ਮੈਂ ਪਾਣੀ ਲਿਆਵਾਂ ਪੁੱਤ?
ਉਹ ਇਸ ਤਰ੍ਹਾਂ ਹੀ ਆ ਜੀਆਂ ਨਾਲ ਚੰਗੇ ਲੱਗੀਦਾ ਵਾ।
ਨਹੀਂ ਪਾਣੀ ਨਹੀਂ ਪੀਣਾ। ਇੱਥੋਂ ਹੀ ਆਏ ਆ ਕਿਹੜਾ ਦੂਰੋਂ ਆਏ ਆ। ਹੋਰ ਸੁਣਾਓ ਤੁਸੀਂ ਠੀਕ ਠਾਕ
ਚੱਲ ਕੋਈ ਨਹੀਂ ਫਿਰ ਕੀ ਹਾਂ ਠੀਕ ਆ ਪੁੱਤ ਤੂੰ ਆਪਣਾ ਸੁਣਾ।
ਬੜਾ ਵਧੀਆ ਪਤਾ
ਵਧੀਆ ਵੇਖ ਲਓ।
ਘਰ ਪਰਿਵਾਰ ਕਿੱਦਾਂ ਠੀਕ ਵਾ?
ਹਾਂਜੀ ਠੀਕ ਨੇ ਸਾਰੇ।
ਅੱਛਾ ਅੱਛਾ। ਚਲੋ ਵਧੀਆ ਆਹੋ ਪਰਮ ਗਿਆ ਕੰਮ ਤੇ।
ਪਰਮ ਗਿਆ ਕਿਤੇ? ਠੀਕ ਠੀਕ ਹੈ ਚਲੋ ਵਧੀਆ ਵਧੀਆ ਠੀਕ ਜੇ।
ਹਾਂ। ਹੋਰ ਸੁਣਾਓ?
ਅਸੀਂ ਤੇ ਆਏ ਹਾਂ ਗੱਲਬਾਤ ਕਰਨੀ ਸੀ ਤੁਹਾਡੇ ਨਾਲ।
ਕਾਦੀ ਗੱਲਬਾਤ ਆ ਸੁੱਖ ਵਾ?
ਗੱਲਬਾਤ ਕਰਨੀ
ਸੁੱਖ ਕਾਹਦੀ ਚਾਚਾ ਜੀ?
ਹਾਂ।
ਘਰ 'ਚ ਨਾ ਬੜੀ ਲੜਾਈ ਪਈ ਏ।
ਉਹ ਕਾਦੀ ਲੜਾਈ ਪੈ ਗਈ ਆ ਤੇਰੇ ਘਰ ਓਏ?
ਅੱਛਾ ਵੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਕੀ ਹਾਲ ਆ? ਵਧੀਆ ਵਧੀਆ ਤੁਸੀਂ ਸੁਣਾਓ?
ਜੱਸ ਮੇਰੀ ਗੱਲ ਸੁਣ ਤੂੰ ਜਾ ਕੇ ਨਾ ਅੰਦਰ ਚਾਹ ਚੂ ਬਣਾ ਤੇਰਾ ਕੋਈ ਕੰਮ ਨਹੀਂ ਇੱਥੇ ਬਹਿਣ ਦਾ ਅਸੀਂ ਕੋਈ ਜ਼ਰੂਰੀ ਗੱਲ ਕਰਨ ਡਏ ਆ
ਹਾਂਜੀ। ਚਲੋ ਠੀਕ ਆ।
ਅੱਛਾ ਹੂੰ।
ਗੱਲ ਕੀ ਏ ਚਾਚਾ ਜੀ ਕਰਦਿਆਂ ਵੀ ਸ਼ਰਮ ਆਉਂਦੀ ਏ।
ਉਹ ਤੂੰ ਗੱਲ ਕਰੇਂਗਾ ਤੇ ਫੇਰ ਹੀ ਗੱਲ ਦਾ ਪਤਾ ਲੱਗੂਗਾ।
ਸੋਚਿਆ ਸੀ ਵੀ ਰਿਸ਼ਤਾ ਹੋ ਜਾਏਗਾ ਨਾ।
ਆਹੋ।
ਤੇ ਪਹਿਲਾਂ ਵਾਂਗੂ ਆਵਾਂ ਜਾਵਾਂਗੇ ਇੱਕ ਦੂਜੇ ਵੱਲ।
ਓਏ ਆਹੋ ਇਸੇ ਕਰਕੇ ਤਾਂ ਸਾਰਾ ਕੰਮ ਕੀਤਾ ਯਾਰ ਅਸੀਂ ਵੀ।
ਤੇ ਆਹ ਜਿਹੜੀ ਗੁੱਸੇ ਨਾਰਾਜ਼ਗੀ ਇਹ ਮੁੱਕ ਜਾਏਗੀ। ਇਹ ਤਾਂ ਪਹਿਲਾਂ ਨਾਲੋਂ ਵੀ ਵੱਧਦੀ ਜਾਣ ਡਈ ਏ।
ਹਾਂ ਹਾਂ
ਹੁਣ ਨਵਦੀਪ ਇੱਧਰ ਆ ਜਾਂਦੀ ਏ।
ਅੱਛਾ।
ਤੇ ਮੰਮੀ ਹੁਣੀ ਆਂਦੇ ਆ ਵੀ ਇੱਧਰ ਆਏ ਹਨ।
ਹੂੰ ਹੂੰ।
ਤੇ ਡੈਡੀ ਵੀ ਹੁਣ ਡੈ ਪਏ ਨੇ ਨਾਲ ਹੀ।
ਓ ਯਾਰ ਅਸੀਂ ਤੇ ਰਿਸ਼ਤਾ ਤਾਂ ਲਾਗੇ ਕੀਤਾ ਵੀ ਚੱਲ ਯਾਰ ਸਾਡਾ ਵੀ ਆਉਣ ਜਾਣ ਬਣਿਆ ਰਹੂਗਾ ਤੇ ਨਾਲੇ ਚੱਲ ਯਾਰ ਸੌ ਗੱਲਾਂ ਬਾਤਾਂ ਹੁੰਦੀਆਂ ਵਾ ਠੀਕ ਨੀ?
ਨਾ ਹੋ ਕਿਹੜੀ ਕੋਈ ਦੁਸ਼ਮਣੀ ਏ?
ਯਾਰ ਉਹ ਏਡੀ ਵੱਡੀ ਉਹ ਤੇ ਕੋਈ ਗੱਲ ਵੀ ਨਹੀਂ ਯਾਰ ਏਡੀ ਵੱਡੀ।
ਭਰਾ ਹੀ ਭਰਾ ਹੋ ਤੁਸੀਂ।
ਵੇਖ ਲਓ ਮੈਂ ਤੇ ਨਹੀਂ ਨਾ ਕੋਈ ਗੱਲ ਰੱਖੀ।
ਹੂੰ ਹੂੰ।
ਮੈਂ ਤੇ ਇਹੋ ਸੋਚਿਆ ਸੀਗਾ ਵੀ ਆਪਣੀ ਭਤੀ ਲਿਆਉਂਗੀ ਤੇ ਫੇਰ ਮਿਲਾਂ ਗਿਲਾਂਗੇ ਪੁੱਤ। ਮੈਂ ਕੋ ਮਾੜਾ ਕੀਤਾ ਸੀ ਦੱਸ ਹੈ ਇਹਨਾਂ ਨੇ ਵੇਖ ਲਾ ਢਿੱਡਾਂ ਵਿੱਚ ਕਿੱਦਾਂ ਖਾ ਰੱਖੀ ਆ।
ਨਹੀਂ ਨਹੀਂ
ਆਪਾਂ ਤੇ ਵੇਖ ਲਾ ਕਿੱਦਾਂ ਹੜਨਾ ਕੀਤਾ ਜਦੋਂ ਅੱਡ ਹੋਏ ਸੀ। ਅਸੀਂ ਸਾਨੂੰ ਸਭ ਕੁ ਘੱਟ ਮਿਲਿਆ ਸੀ। ਅਸੀਂ ਘੱਟ ਵਿੱਚ ਵੀ ਗੁਜ਼ਾਰਾ ਕਰ ਲਿਆ। ਕਿਉਂ? ਤੁਸੀਂ ਕਿਉਂ ਨਹੀਂ ਬੋਲਦੇ?
ਹੂੰ ਓਏ ਆਹੋ।
ਹੈ ਅੱਜ ਸਾਡੇ ਹਾਲਾਤ ਵੇਖ ਲਓ ਪੁੱਤ। ਅਸੀਂ ਤਾਂ ਉੱਥੇ ਤੇ ਉੱਥੇ ਰਹਿ ਗਏ ਤੇ ਤੁਸੀਂ ਪੁੱਤ ਕਿੱਥੇ ਤੇ ਕਿੱਥੇ ਪਹੁੰਚ ਗਏ। ਤੇ ਮੈਂ ਫਿਰ ਵੀ ਨਹੀਂ ਕੁਛ ਸਮਝਿਆ। ਮੈਂ ਫਿਰ ਵੀ ਸਾਰੀਆਂ ਗੱਲਾਂ ਪਿੱਛੇ ਸੁੱਟ ਕੇ ਨਾ ਆਪਣੀ ਭਤੀ ਦਾ ਰਿਸ਼ਤਾ ਲਿਆਂਦਾ ਵੀ ਚੱਲ ਅਸੀਂ ਮਿਲਾਂ ਗਿਲਾਂਗੇ ਹਨਾ ਇੱਕ ਹੋ ਜਾਂਗੇ ਫੇਰ।
ਉਹ ਨਾਲੇ ਇਹਦੇ ਪਿਓ ਨੂੰ ਡੇਢ ਦੋ ਕਿੱਲਾ ਵੱਧ ਹੀ ਗਿਆ ਵਾ ਪੈਲੀ ਦਾ।
ਉਹ ਤੇ ਮੈਂ ਕਹਿਣ ਡਈ ਆ ਬੜੀਆਂ ਚੀਜ਼ਾਂ ਵੱਧ ਗਈਆਂ ਵਾ।
ਹੂੰ ਹੂੰ।
ਤੇ ਆਪਾਂ ਕਦੀ ਨਾਂ ਹੀ ਨਹੀਂ ਲਿਆ।
ਨਾ ਭਰਾ।
ਆਹੋ। ਤੇ ਚੱਲ ਵੇਖ ਲਾ।
ਹੁਣ ਹੁਣ ਉਹ ਨਾ ਇਦਾਂ ਲੜਦੇ ਲੁੜਦੇ ਸੀ ਤੇ ਮੈਨੂੰ ਨਹੀਂ ਪਤਾ ਮੈਂ ਸਹੀ ਕੀਤਾ ਜਾਂ ਗਲਤ ਕੀਤਾ।
ਹੂੰ ਹੂੰ
ਮੈਂ ਤਾਂ ਉਹਨਾਂ ਨੂੰ ਕਹਿ ਤਾ ਜੇ ਤੁਸੀਂ ਇਹੋ ਕੰਮ ਕਰਨਾ ਨਾ ਸਾਨੂੰ ਤੁਸੀਂ ਦੋਵਾਂ ਜੀਆਂ ਨੂੰ ਵੱਖ ਕਰ ਦਿਓ ਕਿਉਂ ਵੀ ਅਸੀਂ ਤੇ ਆਉਣਾ ਜਾਣਾ।
ਹੂੰ ਹੂੰ ਹੂੰ। ਅੱਛਾ ਹਾਂ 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 ਹਾਂ।
ਹੁਣ ਰਿਸ਼ਤੇਦਾਰੀ ਏ।
ਆਹੋ।
ਹੁਣ ਅਸੀਂ ਤੇ ਹਟ ਨਹੀਂ ਸਕਦੇ।
ਜੇ ਯਾਰ ਇੱਥੇ ਨਾ ਇਕੱਠੇ ਹੋਵਾਂਗੇ ਤੇ ਉੱਥੇ ਤੇਰੇ ਸਹੁਰੇ।
ਆਹੋ।
ਹੈਂ?
ਹੁਣ ਆਉਣਾ ਜਾਣਾ ਤੇ ਪਿਆ ਹੀ ਰਹਿੰਦਾ ਏ।
ਆਹੋ।
ਪਤਾ ਕੀ ਗੱਲ ਵਾ?
ਮੇਰਾ ਪੁੱਤ ਬਥੇਰਾ ਸਿਆਣਾ ਵਾ ਹੈ ਸਾਰੀ ਸਮਝ ਵਾ ਉਹਨੂੰ ਚੰਗੇ ਮਾੜੇ ਦੀ ਉਹ ਕਿਹੜਾ ਨਿੱਕਾ ਵਾ ਹੁਣ ਹੁਣ ਤੇ ਇਹਦੇ ਮਾਂ ਪਿਓ ਨੂੰ ਸਮਝਣਾ ਚਾਹੀਦਾ ਵਾ ਵੀ ਅਸੀਂ ਕਿਉਂ ਡੱਕਣ ਡਏ ਇਹਨਾਂ ਨੂੰ ਮਿਲਣ ਗਿਲਣ ਤੋਂ ਹੈ ਇਹਨਾਂ ਨੇ ਮਿਲਣਾ ਕਿਹੜਾ ਗਿਲਣਾ ਵਾ ਗਾਂਹ ਹੁਣ ਇਹਨਾਂ ਨੇ ਆਉਣਾ ਜਾਣਾ ਵਾ ਠੀਕ ਵਾ ਨਾ
ਹੂੰ ਹੂੰ। ਆਹੋ, ਇਹ ਤੇ ਗੱਲ ਤੇਰੀ ਸਹੀ ਹੂੰ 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 ਆਹੋ ਇਹ ਤੇ ਗੱਲ ਹੈਗੀ ਆ।
ਹੁਣ ਵਿੱਚੋਂ ਗੱਲ ਪਤਾ ਕੀ ਏ ਆਂਦੇ ਵੀ ਜੇ ਤੁਸੀਂ ਇਹਨਾਂ ਲਾਉਣਾ ਜਾਣਾ ਨਾ ਤਾਂ ਤੁਹਾਨੂੰ ਇੱਕ ਰੁਪਈਏ ਦੀ ਚੀਜ਼ ਨਹੀਂ ਦੇਣੀ।
ਹੈਂ ਅੱਛਾ। ਹੂੰ ਹੂੰ ਜੀਵਨ ਹੈ ਇਹਨੂੰ ਬੰਦਾ ਪੁੱਛੇ ਭਲੇ ਮਾਨਸਾ ਜਿੱਦਣ ਤੂੰ ਅੱਡ ਹੋਇਆ ਸੀ ਤੈਨੂੰ ਸਭ ਕੁਝ ਦੇ ਕੇ ਕੀਤਾ ਸੀ ਨਾ
ਵੇਲਾ ਕਿੱਡੀ ਤੇਜ਼ ਬੁੱਢੀ ਆ ਮੈਨੂੰ ਅੰਦਰ ਭੇਜਤਾ ਕਿਤੇ ਇਹਨੂੰ ਨਾ ਕਿਸੇ ਗੱਲ ਦਾ ਪਤਾ ਲੱਗ ਜੇ ਪਾਏ ਤੇ ਇਹਦੇ ਹੀ ਪਵਾੜੇ ਆ ਨਾ ਸਾਰੇ ਇਹਦੇ ਹੀ ਕਰਕੇ ਆਏ ਹੁਣੇ ਉਹ ਇੱਥੇ ਕੋਈ ਨਾ ਕੋਈ ਗੱਲ ਹੋਈ ਹੋਣੀ ਆ ਪਰ ਇਹ ਏਡੀ ਚਲਾਕ ਆ ਕਹਿੰਦੀ ਹੋਣੀ ਕਿਤੇ ਇਹਨੂੰ ਨਾ ਸੁਣ ਜੇ।
ਹਾਂ ਐਡੀ ਵੱਡੀ ਗੱਲ ਕਰਤੀ ਆ ਲੈ ਦੱਸ ਜਿਹੜਾ ਆਪਣੇ ਪੁੱਤ ਦਾ ਨਹੀਂ ਬਣ ਡਿਆ ਉਹਨੇ ਸਾਡਾ ਸਵਾਹ ਬਣਨਾ ਵਾ ਆ ਸੁਣੀ ਜਾਓ ਗੱਲਾਂ ਮੁੰਡੇ ਦੀਆਂ ਤੁਸੀਂ ਹੈ ਦੇਣਾ ਕਿੱਦਾਂ ਨਹੀਂ ਪੁੱਤ ਵੇਖੀ ਹਾਂ ਕਿੱਦਾਂ ਲੈਨੇ ਹਿੱਕ ਦੀ ਜ਼ੋਰ ਨਾਲ ਤੂੰ ਫਿਕਰ ਨਾ ਕਰ ਆਪਾਂ ਚੱਲਾਂਗੇ ਨਾਲ ਦਵੇਂ ਜੀ ਕਿਉਂ ਜੀ
ਬੜੀ ਮਾੜੀ ਗੱਲ ਆ ਬਈ ਇਹਦੇ ਬਿਲਕੁਲ ਬਿਲਕੁਲ ਗੱਲ ਇੱਕ ਹੋਰ ਹੀ ਓ ਜਾਣਾ ਤਾਂ ਹੀ ਓ ਨਾਲ ਜੇ ਇਹਨਾਂ ਦੋਵਾਂ ਜੀਆਂ ਸਟੈਂਡ ਲੈਣਾ ਤੇ ਆਹੋ, ਗੱਲ ਉੱਥੇ ਕਰਨੀ ਗੱਲ ਉੱਥੇ ਕਰਨੀ ਪੈਣੀ ਹੈ ਬੰਦਿਆਂ 'ਚ
ਤੇ ਸਟੈਂਡ ਲੈਣਾ ਹੀ ਪੈਣਾ ਵਾ ਉਹਨਾਂ ਦੇ ਹੱਕ ਦੀ ਗੱਲ ਵਾ ਤੇ ਕਰਾਂਗੇ ਮੈਂ ਠੋਕੇ ਗੱਲ ਕਰੂੰਗੀ ਜਿੱਦਣ ਜਸਵਿੰਦਰ ਕੌਰ ਆਣ ਕੇ ਮੇਰੀ ਪੈਂਦੇ ਬਹਿ ਕੇ ਹੱਥ ਜੋੜਦੀ ਸੀ ਮੈਨੂੰ ਰਿਸ਼ਤਾ ਦੇ ਦਿਓ ਭੈਣ ਜੀ ਉਹ ਚੇਤਾ ਭੁੱਲ ਗਿਆ ਹੁਣ
ਆਹੋ। ਹੂੰ ਉਹਦੀ ਵਾਵਾ ਲਾਫਾ ਕਰੀ ਫਿਰ ਉਹਦੀ ਉਦੋਂ ਉਹਦੀਆਂ ਗੱਲਾਂ ਹੋਰ ਤੇ ਅੱਜ ਉਹਦੀਆਂ ਹੋਰ ਵਾ ਹੈਂ ਇਹ ਕੋਈ ਬੰਦਿਆਂ ਵਾਲੀ ਗੱਲ ਥੋੜੀ ਆ।
ਕੋਈ ਗੱਲ ਨਹੀਂ ਮੈਂ ਸਾਰੀਆਂ ਗੱਲਾਂ ਕਰ ਲੂੰਗੀ ਆਹੋ ਹੁਣ ਵੇਖ ਕਿੱਦਾਂ ਜਵਾਬ ਦੇਣ ਦੀ ਟਕੇ ਟਕੇ ਦਾ ਆਹ ਪੁੱਤ ਵਾ ਤੁਹਾਡਾ ਕੋਈ ਸ਼ਰਮ ਕਰੋ ਹੈ ਜੇ ਇਹਨੂੰ ਨਹੀਂ ਕੁਛ ਦੇਣਾ ਤੇ ਕਿਹਨੂੰ ਦੇਣਾ ਤੁਸੀਂ
ਹੈਂ ਉਹ ਤੇ ਗੁੱਸਾ ਚੜ ਚੜ ਜਾਣ ਡਿਆ ਹੈ ਸਭ ਕੁਝ ਇਹਦਾ ਵਾ ਉਹ ਕੌਣ ਲੱਗਦੇ ਆ
ਹੱਦ ਹੋ ਗਈ ਇਹਨਾਂ ਵਾਲੀ।
ਹਾਏ ਹਾਏ ਮੈਨੂੰ ਇੱਥੋਂ ਤਾਂ ਕੁਛ ਸਮਝ ਨਹੀਂ ਲੱਗਣ ਡਈ ਕੀ ਕਹਿਣ ਡਏ ਆ। ਮੈਨੂੰ ਤਾਂ ਲੱਗਦਾ ਏਦਾਂ ਬਹਾਨਾ ਲਾ ਕੇ ਕੋਈ ਨਾ ਕੋਈ ਜਾਣਾ ਹੀ ਪੈਣਾ ਵਾ। ਵੇਖਦੀ ਆ ਨਾ ਲਾਉਂਦੀ ਆ ਬਹਾਨਾ ਕੋਈ ਨਾ ਕੋਈ ਜਾ ਕੇ ਬਹਿ ਕੇ ਸੁਣਦੀ ਕੀ ਕਹਿਣ ਡਏ।
ਅਸੀਂ ਹੁਣ ਤੁਹਾਡੇ ਵੱਲ ਆਏ ਆ ਵੀ ਤੁਸੀਂ ਸਾਡੇ ਨਾਲ ਤੁਰੋਗੇ।
ਯਾਰ ਤੁਰਨਾ ਨਹੀਂ ਕਿਉਂ ਜੀਵਨ
ਤੇ ਫਿਰ ਇਦਾਂ ਕਰੀਏ ਆਪਾਂ।
ਹੈਂ
ਲੈ ਦੱਸ ਪੁੱਤ ਤੂੰ ਆ ਕੇ ਬਹਿ ਗਈ ਆ ਚਾਹ ਬਣੀ ਨਹੀਂ ਅਜੇ
ਚਾਹ ਤੇ ਮੈਂ ਰੱਖੀ ਆ ਉਹ ਮੈਂ ਲੈਚੀਆਂ ਦਾ ਡੱਬਾ ਪੁੱਛਣ ਆਈ ਕਿੱਥੇ ਰੱਖਿਆ ਵਾ?
ਲੈ ਪੁੱਤ ਲੈ ਚਿਆਂ ਡੱਬਾ ਉੱਤੇ ਪਿਆ ਹੁੰਦਾ ਵਾ ਹੈ ਜਾ ਵੇਖ ਮੇਰੀ ਧੀ ਜਾ ਕੇ ਵੇਖ ਲਾ ਆ ਵੇਖ ਲਾ ਪੁੱਤ ਆ ਮੇਰੀ ਨਹੁੰ ਵੱਲ ਵੇਖ ਲਾ ਕਿਸ ਚੀਜ਼ ਦਾ ਪਤਾ ਨਹੀਂ ਆ ਇੱਕ ਇੱਕ ਚੀਜ਼ ਪੁੱਛ ਕੇ ਤੇ ਫੇਰ ਚੱਲਦੀ ਆ ਤੇ ਮੈਂ ਵੀ ਕਦੀ ਚੌਂਕੇ ਥੋੜੀ ਵੜ ਦਿੱਤੀ ਆ ਸਾਰੇ ਕੰਮ ਮੈਂ ਆਪ ਹੀ ਕਰ ਲੈਨੀ ਆ ਛਿੰਦੀ ਜੀ ਰੱਖੀ ਆ ਕਿ ਤੇ ਤੇਰੀ ਮਾਂ ਵੇਖ ਲਾ ਕੱਲ ਵਿਆਹ ਹੋਇਆ ਹੀ ਅਜੇ ਹੈ ਹੱਥੀ ਉਹਦੇ ਚੂੜਾ ਵਾ ਤੇ ਵੇਖ ਲਾ ਕਿੱਦਾਂ ਲੜਾਈਆਂ ਪਾ ਵੀ ਦਿੱਤੀਆਂ ਘਰ ਵਿੱਚ ਮੈਨੂੰ ਤਾਂ ਬੜਾ ਹੀ ਦੁੱਖ ਹੁੰਦਾ ਵੇਖ ਵੇਖ ਕੇ ਮੇਰਾ ਭਰਾ ਕੀ ਕਹੂਗਾ ਵਿਚਾਰਾ
ਇਹ ਤਾਂ ਗੱਲ
ਚਲੋ ਤੁਸੀਂ ਹੁਣ ਇਦਾਂ ਨਾ ਕਰੋ ਤੇ ਆਪਾਂ ਇਦਾਂ ਕਰੀਏ ਵੀ ਚੱਲੀਏ।
ਹੈਂ ਹੁਣੇ ਜਾਣਾ ਵਾ
ਚੱਲੀਏ ਹੈਂ। ਆਹੋ ਹੁਣ ਗੱਲ ਨਿਬੇੜ ਦਈਏ ਫਿਰ।
ਤੇ ਪਰ ਇੱਕ ਗੱਲ ਜੇ ਜੇ ਤੇ ਰਹਿਣਾ ਪੂਰੇ ਸਟੈਂਡ ਤੇ ਫੇਰ ਆਪਾਂ ਦੋਵੇਂ ਨਾਲ ਵਾ ਠੀਕ ਵਾ ਨਾ ਤੇ ਜੇ ਤੁਸੀਂ ਆਪਣੇ ਮਾਪਿਓ ਵੱਲ ਹੋਣਾ ਵਾ ਫੇਰ ਤੇ ਫੇਰ ਭਾਈ ਆਪਾਂ ਸੋਚ ਲਓ।
ਆਹੋ ਇਹ ਤਾਂ ਗੱਲ ਹੈਗੀ ਆ ਬਈ ਹੂੰ ਹੂੰ।
ਉਹ ਨਹੀਂ ਨਹੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ। ਜੇ ਉਹਨਾਂ ਸਾਡਾ ਚੰਗਾ ਸੋਚਣਾ ਹੁੰਦਾ ਸਾਡੇ ਨਾਲ ਇਦਾਂ ਕਰਦੇ ਹੀ ਨਾ।
ਯਾਰ ਇਹ ਤੇ ਹੁਣ ਤੁਹਾਡੇ ਘਰ ਦਾ ਮਸਲਾ ਇਹ ਤੇ ਹੁਣ ਜਾ ਕੇ ਪਤਾ ਲੱਗਣਾ ਕੀ ਗੱਲ ਵਾ ਕਿਉਂ ਵੀ?
ਮੈਨੂੰ ਪਤਾ ਸਾਰੇ ਮਸਲੇ ਦਾ।
ਹੈਂ?
ਸਾਰਾ ਪੁਆੜਾ ਤੇ ਇਸੇ ਗੱਲ ਦਾ ਵਾ ਵੀ ਨਵ ਨੂੰ ਸਾਡੇ ਘਰ ਨਹੀਂ ਆਉਣ ਦੇਣਾ ਹਨਾ? ਤੇ ਮੈਂ ਇਹ ਕੰਮ ਹੋਣ ਨਹੀਂਗਾ ਦੇਣਾ।
ਲੈ ਪੁੱਤ ਤੂੰ ਇੱਥੇ ਕਿੰਨੀ ਵਾਰੀ ਆਈ ਆ? ਤੈਨੂੰ ਕਦੀ ਮਾੜੀ ਚੰਗੀ ਗੱਲ ਕੀਤੀ ਅਸੀਂ ਕੋਈ?
ਮੈਂ ਅੱਗੇ ਤੇ ਗੱਲ ਕਰਦਾ ਮੈਂ ਵੀ ਉੱਥੇ ਹੀ ਰਹਿੰਦੀ ਰਹੀ ਏ।
ਆਹੋ।
ਹੁਣ ਮੈਂ ਕਿਹਾ ਕਿੱਡੀ ਕੁ ਵੱਡੀ ਗੱਲ ਹੋ ਗਈ ਜੇ ਚੱਲ ਜਾਂਦੀ ਏ ਤੇ
ਆ ਵਿਆਹ ਤੋਂ ਪਹਿਲਾਂ ਇੱਥੇ ਰਹੀ ਆ।
ਉਹ ਤੇ ਗੱਲ ਵਾ ਯਾਰ।
ਤੇ ਜੇ ਸਾਡੇ ਢਿੱਡ 'ਚ ਮੈਲ ਹੁੰਦੀ ਤੇ ਮੈਂ ਕੋਈ ਰਿਸ਼ਤਾ ਕਰਾਉਂਦੀ ਆਪਣੀ ਭਤੀ ਦਾ ਹੈ?
ਚਲੋ ਫਿਰ ਚੱਲੀਏ ਤੇ ਆ ਜਾਓ ਫਿਰ।
ਚੱਲੀਏ ਫਿਰ? ਚਲੋ ਚੱਲ ਜੀਵਨ ਇੱਦਾਂ ਹੀ ਚੱਲ ਤੂੰ ਹੋਰ
ਚੱਲ ਜੀਏ ਨਾਲ ਹੀ ਚਲ ਆਓ ਫਿਰ ਗੱਲ ਕਰ ਹੀ ਲੈਨੇ ਆ ਹੈ
ਉਹਨੂੰ ਉਹਨੂੰ ਕਹਿ ਦੇ ਵੀ ਚਾਹ ਹੁਣ ਰਹਿਣ ਦੇ ਆਣ ਕੇ ਪੀ ਲਾਂਗੇ।
ਚੱਲ ਕੋਈ ਨਹੀਂ ਮੈਂ ਕਹਿ ਦਿੰਨੀ ਆ।
ਮੈਂ ਤਾਂ ਬਹਾਨੇ ਨਾਲ ਗਈ ਕਿ ਇਹਨੂੰ ਪੁੱਛਦੀ ਆ ਲੈਚੀਆਂ ਦਾ ਡੱਬਾ ਕਿੱਥੇ ਆ ਤੇ ਨਾਲੇ ਬਹਿ ਜੂੰਗੀ ਉੱਥੇ ਚਾਰ ਗੱਲਾਂ ਸੁਣ ਲੂੰਗੀ ਕੀ ਕਹਿਣ ਡੇ ਏਡੀ ਉਂਤਰੀ ਬੁੱਢੀ ਆ ਨਾ ਮੈਨੂੰ ਸੁਣਨ ਹੀ ਨਹੀਂ ਦਿੱਤਾ ਕੁਛ ਵੀ। ਉਤੋਂ ਕਿੱਡੇ ਪਿਆਰ ਨਾਲ ਬੋਲਣ ਡਈ ਉਹਨਾਂ ਦੇ ਸਾਹਮਣੇ ਜਿੱਦਾਂ ਬੜੇ ਪਿਆਰ ਨਾਲ ਰੱਖਿਆ ਹੁੰਦਾ ਮੈਨੂੰ। ਉਦਾਂ ਮੇਰਾ ਲਹੂ ਪੀ ਛੱਡਦੀ ਏ। ਸੁਣਨ ਹੀ ਨਹੀਂ ਦਿੱਤਾ ਕੁਛ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕੀ ਗੱਲ ਕਰਨ ਡੇ।
ਨਵ ਇੱਕ ਮਿੰਟ ਖਲੋ ਮੇਰੀ ਧੀ।
ਹਾਂਜੀ।
ਇਹ ਨਾ ਹੋਵੇ ਸਾਡੀ ਘਰ ਗਿਆਂ ਦੀ ਬੇਇੱਜ਼ਤੀ ਹੋ ਜੇ ਹੈ? ਹੁਣ ਪੂਰੇ ਸਟੈਂਡ ਤੇ ਰਹੋਗੇ ਨਾ ਤੁਸੀਂ ਵੀ।
ਭੂਆ ਜੀ ਤੁਸੀਂ ਬੇਇੱਜ਼ਤੀ ਦੀ ਫਿਕਰ ਨਾ ਕਰੋ। ਨਾਲੇ ਮੈਂ ਨਹੀਂ ਪਿੰਦਰ ਨੂੰ ਲੈ ਕੇ ਆਈ। ਪਿੰਦਰ ਮੈਨੂੰ ਆਪ ਹੀ ਇੱਧਰ ਲੈ ਕੇ ਆਏ ਨੇ। ਉਹ ਤੇ ਪੂਰੇ ਗੁੱਸੇ ਵਿੱਚ ਆ। ਤੇ ਕੋਈ ਨਹੀਂ ਤੁਸੀਂ ਫਿਕਰ ਨਾ ਕਰੋ ਆਪੇ ਉਹਨਾਂ ਨੇ ਸਾਰੀ ਗੱਲ ਕਰ ਲੈਣੀ ਹੈ।
ਪਤਾ ਕੀ ਗੱਲ ਵਾ? ਤੇਰੀ ਸੱਸ ਦੀ ਬੜੀ ਜ਼ੁਬਾਨ ਆ ਤੇ ਸੱਸ ਨਾਲ ਵੱਧ ਤੇਰੇ ਸਹੁਰੇ ਦੀ ਜ਼ੁਬਾਨ ਵਾ। ਕੀਤਾ ਕੀ ਕੀ ਬੋਲਣਾ ਘਰ ਗਿਆਂ ਨੂੰ ਉਹਨਾਂ ਨੇ?
ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਇਆ ਸੀ ਵੀ ਰਹਿਣ ਦੋ ਐਵੇਂ ਲੜਾਈ ਕਾਹਦੇ ਲਈ ਘਰ ਵਿੱਚ ਪਾਉਣੀ ਹੈ ਤੇ ਇਹ ਆਂਦੇ ਸੀ ਇੱਕ ਵਾਰੀ ਭੂਆ ਫੁੱਫੜ ਨੂੰ ਲੈ ਕੇ ਆਉਂਦੇ ਇਹਨਾਂ ਨਾਲ ਗੱਲ ਕਰਨੀ ਕਰਨੀ ਹੈ।
ਹਾਂ ਉਹਦਾ ਹੈ ਤਾਂ ਮੁੰਡਾ ਸੱਚਾ ਵਾ। ਗੱਲ ਤੇ ਆਪਾਂ ਕਰਾਂਗੇ ਪੂਰੀ ਠੋਕ ਕੇ ਪਰ ਇਹ ਆ ਵੀ ਫਿਰ ਪਿੱਛੇ ਨਾ ਹੋਇਓ ਹੁਣ ਤੁਸੀਂ।
ਨਹੀਂ ਭੂਆ ਜੀ ਪਿੱਛੇ ਕਾਹਦੇ ਲਈ ਹੋਣਾ ਵਾ? ਪਰ ਮੈਂ ਤੇ ਇਸੇ ਗੱਲੋਂ ਡਰਦੀ ਹਾਂ ਕਿ ਐਵੇਂ ਲੜਾਈ ਪਾਉਣੀ ਆ ਘਰ ਵਿੱਚ।
ਹੂੰ
ਚਲੋ ਆਜੋ ਕਰ ਲੈਂਦੇ ਗੱਲ ਜੋ ਵੀ ਕਹਿਣਗੇ ਵੇਖੀ ਜਾਊਗੀ।
ਚੱਲ।